ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਸ ਵੀਡੀਓ ਦੇ ਅੰਦਰ ਕਰਮਾਂ ਦੇ ਬਾਰੇ ਅਤੇ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਗੁਰੂ ਦੀ ਮਿਹਰ ਹੁੰਦੀ ਹੈ, ਤੇ ਗੁਰੂ ਦੀ ਮਿਹਰ, ਗੁਰੂ ਦੀ ਕਿਰਪਾ ਕਿਵੇਂ ਜੀਵ ਦੇ ਕਰਮ ਬਦਲ ਦਿੰਦੀ ਹੈ, ਕਰਮ ਕੱਟ ਦਿੰਦੀ ਹੈ। ਸਤਿਗੁਰਾਂ ਦੀ ਪਾਵਨ ਬਾਣੀ ਦਾ ਬਚਨ ਹੈ, "ਨ੍ਰਿਪ ਕੰਨਿਆ ਕੇ ਕਾਰਣੈ ਇਕ ਭਇਆ ਭੇਖ ਧਾਰੀ, ਕਾਮਾਰਥੀ ਸਵਾਰਥੀ ਵਾਕੀ ਪੈਜ ਸਵਾਰੀ। ਤਵ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੈ। ਸਿੰਘ ਸ਼ਰਨ ਕਤ ਜਾਈਐ ਜੋ ਜੰਬੁਕ ਗ੍ਰਾਸੈ।" ਮਹਾਰਾਜ ਇਸ ਪਾਵਨ ਤੁਕ ਵਿੱਚ ਬਖਸ਼ਿਸ਼ ਕਰਦੇ ਨੇ। ਮਹਾਰਾਜ ਕਹਿੰਦੇ ਵੀ ਹੇ ਗੁਰੂ, ਤੇਰੀ ਸ਼ਰਨ ਵਿੱਚ ਆਉਣ ਦਾ ਕੀ ਫਾਇਦਾ ਜੇ ਜੀਵ ਦਾ ਕਰਮ ਹੀ ਨਾ ਬਦਲਿਆ ਤਾਂ। ਤਵ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੈ। ਤੇ ਗੱਲ ਵਾਕਈ ਠੀਕ ਹੈ, ਗੁਰੂ ਦੀ ਸੇਵਾ ਕਰਨ ਦਾ ਕੀ ਲਾਭ ਹੈ, ਨਾਮ ਜਪਣ ਦਾ ਕੀ ਲਾਭ ਹੈ, ਜੇ ਜੀਵ ਨੂੰ ਆਪਣੇ ਕੀਤੇ ਕਰਮ ਹੀ ਭੋਗਣੇ ਪੈ ਗਏ। ਵੈਸੇ ਤਾਂ ਹਰ ਧਰਮ, ਹਰ ਗ੍ਰੰਥ ਕਰਮਾਂ ਤੇ ਬਹੁਤ ਜ਼ੋਰ ਦਿੰਦਾ ਆ। ਗੁਰਬਾਣੀ ਨੇ ਵੀ ਕਰਮਾਂ ਤੇ ਬਹੁਤ ਜ਼ੋਰ ਦਿੱਤਾ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈ। ਮਹਾਰਾਜ ਕਹਿੰਦੇ, ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਪਾਤਸ਼ਾਹ ਕਹਿੰਦੇ, ਭਾਈ ਜਿਹੋ ਜਿਹਾ ਬੀਜੇਗਾ, ਭਾਵ ਜਿਹੋ ਜਿਹਾ ਕਰਮ ਕਰੇਗਾ, ਉਹੋ ਜਿਹਾ ਫਲ ਤੈਨੂੰ ਭੋਗਣਾ ਪਵੇਗਾ। ਅੱਜ ਭੋਗ ਲਵੇਂ, ਕੱਲ੍ਹ ਭੋਗ ਲਵੇਂ। ਜਿਵੇਂ ਮਹਾਰਾਜ ਦਾ ਪਾਵਨ ਬਚਨ ਵੀ ਹੈ, ਸੱਚੇ ਪਾਤਸ਼ਾਹ ਕਹਿੰਦੇ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਭਾਵ ਜੀਵ ਜੋ ਵੀ ਮੰਦਾ ਕਰੇ, ਚੰਗਾ ਕਰੇ, ਉਹ ਜੀਵ ਨੂੰ ਭੋਗਣਾ ਪੈਂਦਾ ਆ। ਇਹ ਤਾਂ ਹੈ ਸਾਰੇ ਸੰਸਾਰ ਦੀ ਬਾਤ, ਹਰ ਇੱਕ ਮਨੁੱਖ ਦੀ ਬਾਤ ਵੀ ਜਿਹੋ ਜਿਹਾ ਜੀਵ ਕਰੇਗਾ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਪਰ ਜਿਹੜਾ ਜੀਵ ਗੁਰੂ ਦੀ ਸ਼ਰਨ ਚ ਆ ਜੇ, ਗੁਰੂ ਦੀ ਬੰਦਗੀ ਕਰੇ, ਗੁਰੂ ਦੀ ਸੇਵਾ ਕਰੇ, ਉਹਦੇ ਮਾੜੇ ਕਰਮ ਵੀ ਬਦਲ ਜਾਂਦੇ ਨੇ ਚੰਗਿਆਂ ਦੇ ਵਿੱਚ। ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਗੁਰੂ ਦੀ ਕਿਰਪਾ ਆ, ਜਿਹੜੀ ਗੁਰੂ ਦੀ ਗ੍ਰੇਸ ਹੈ, ਇਹੀ ਗੱਲ ਗੁਰਬਾਣੀ ਨੇ ਵਿਲੱਖਣ ਕੀਤੀ ਹੈ ਬਾਕੀ ਗ੍ਰੰਥਾਂ ਨਾਲੋਂ, ਬਾਕੀ ਧਰਮਾਂ ਦੇ ਨਾਲੋਂ। ਕਿਉਂਕਿ ਬਾਕੀ ਜਿੰਨੇ ਵੀ ਧਰਮ ਗ੍ਰੰਥ ਨੇ ਜਾਂ ਬਾਕੀ ਧਰਮ ਨੇ, ਉਹ ਕਹਿੰਦੇ ਵੀ ਕਰਮ ਕਰਤਾ ਤੇ ਭੋਗਣਾ ਹੀ ਪੈਣਾ ਆ, ਹੋਰ ਕੋਈ ਰਾਹ ਨਹੀਂ ਹੈ। ਪਰ ਗੁਰਬਾਣੀ ਵੀ ਇਸ ਗੱਲ ਨਾਲ ਸਹਿਮਤ ਹੈ ਵੀ ਕਰਮ ਕੀਤਾ ਤੇ ਭੋਗਣਾ ਪੈਣਾ, ਪਰ ਗੁਰਬਾਣੀ ਇੱਕ ਰਾਹ ਹੋਰ ਦੱਸਦੀ ਹੈ, ਉਹ ਰਾਹ ਆ ਗੁਰੂ ਦੀ ਕਿਰਪਾ, ਗੁਰੂ ਦੀ ਮਿਹਰ। ਜੇ ਗੁਰੂ ਕਿਰਪਾ ਕਰ ਦੇਵੇ, ਬਚਨ ਹੈ, ਅੰਮਿਐ ਦ੍ਰਿਸ਼ਟ ਸ਼ੁਭ ਕਰੈ, ਹਰੈ ਅਘ ਪਾਪ ਸਕਲ ਮਲ।
ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ, ਸਦਾ ਸੁਖ ਮਨ ਵਸੈ ਦੁਖ ਸੰਸਾਰਹਿ ਖੋਵੈ, ਗੁਰ ਨਵ ਨਿਧ ਦਰਿਆਓ ਜਨਮ ਹਮ ਕਾਲਖ ਧੋਵੈ। ਭਾਵ ਗੁਰੂ ਕਿਤੇ ਕਿਰਪਾ ਦੀ ਨਜ਼ਰ ਨਾਲ ਵੇਖ ਲਵੇ ਤਾਂ ਗੁਰੂ ਪਿਆਰਿਓ, ਮਹਾਰਾਜ ਕਹਿੰਦੇ, ਅਮਿਆ ਦ੍ਰਿਸ਼ਟ ਸ਼ੁਭ ਕਰੈ ਹਰੈ ਅਘ ਪਾਪ ਸਕਲ ਮਲ। ਸਾਰੀ ਮੈਲ ਗੁਰੂ ਦੂਰ ਕਰ ਦਿੰਦਾ ਆ, ਜਨਮਾਂ ਜਨਮਾਂਤਰਾਂ ਦੇ ਪਾਪ ਗੁਰੂ ਦੂਰ ਕਰ ਦਿੰਦਾ ਆ, ਹਿਰਦੇ ਨੂੰ, ਅੰਦਰ ਨੂੰ, ਮਨ ਨੂੰ ਸ਼ੁੱਧ ਕਰ ਦਿੰਦਾ ਆ ਗੁਰੂ। ਸੋ ਕਹਿਣ ਦਾ ਭਾਵ ਇਹ ਹੈ ਵੀ ਗੁਰੂ ਕਰਮ ਬਦਲ ਸਕਦਾ ਆ ਤੇ ਗੁਰੂ ਕੋਲ ਹੀ ਸਮਰੱਥਾ ਹੈ ਕਰਮ ਬਦਲਣ ਦੀ, ਹੋਰ ਕਿਸੇ ਕੋਲੇ ਨਹੀਂ। ਕਿਉਂਕਿ ਜੋ ਪਰਮੇਸ਼ਰ ਨੇ ਧੁਰ ਦਰਗਾਹ ਤੋਂ ਲੇਖਾਂ ਮੁਤਾਬਕ ਸਾਡੇ ਲੇਖ ਲਿਖੇ ਨੇ ਪੂਰਬਲੇ ਕਰਮਾਂ ਦੇ ਮੁਤਾਬਕ, ਉਹ ਗੁਰੂ ਪਰਮੇਸ਼ਰ ਹੀ ਹੈ ਜਿਹੜਾ ਉਹਨਾਂ ਨੂੰ ਬਦਲਣ ਦੀ ਸਮਰੱਥਾ ਰੱਖਦਾ ਹੈ। ਇੱਕ ਇਤਿਹਾਸ ਦੀ ਘਟਨਾ ਹੈ ਗੁਰੂ ਪਿਆਰਿਓ, ਛੇਵੇਂ ਪਾਤਸ਼ਾਹ ਦੇ ਵੇਲੇ ਇੱਕ ਸਿੱਖ ਹੋਇਆ ਭਾਈ ਰਾਏ ਜੋਧ, ਗੁਰੂ ਜੀ ਦਾ ਸ਼ਰਧਾਲੂ ਸਿੱਖ ਸੀ। ਇੱਕ ਸਿੱਖ ਦੀ ਬੇਟੀ ਨਾਲ ਉਹਦਾ ਵਿਆਹ ਹੋਇਆ ਤੇ ਆਪਣੀ ਪਤਨੀ ਦੇ ਕੋਲੋਂ ਉਹਨੇ ਗੁਰੂ ਸਾਹਿਬ ਦੀ ਮਹਿਮਾ ਸੁਣਦੇ ਰਹਿਣਾ, ਸ਼ਰਧਾ ਬਣਦੀ ਗਈ। ਫਿਰ ਸੱਚੇ ਪਾਤਸ਼ਾਹ ਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਵੀ ਕੀਤੇ। ਉਸ ਇਹਦੀ ਪਤਨੀ ਨੇ, ਜਿਹੜੀ ਗੁਰਸਿੱਖ ਦੀ ਬੇਟੀ ਸੀ, ਰਾਏ ਜੋਧ ਨਾਲ ਵਿਆਹੀ ਸੀ, ਉਹਨੇ ਗੁਰੂ ਸਾਹਿਬ ਅੱਗੇ ਬੇਨਤੀ ਵੀ ਕੀਤੀ, ਸੱਚੇ ਪਾਤਸ਼ਾਹ, ਆਪ ਜੀ ਦੀ ਕਿਰਪਾ ਦੇ ਨਾਲ ਘਰ ਦੇ ਵਿੱਚ ਸਭ ਕੁਝ ਹੈ, ਪਰ ਆਪ ਕਿਰਪਾ ਕਰੋ, ਮੇਰਾ ਪੇਕਾ ਪਰਿਵਾਰ ਸਾਰਾ ਹੀ ਆਪ ਜੀ ਦਾ ਸਿੱਖ ਹੈ, ਪਰ ਜਿੱਥੇ ਮੈਂ ਵਿਆਹੀ ਹਾਂ ਮੇਰਾ ਸਹੁਰਾ ਪਰਿਵਾਰ ਹੈ ਜਿਹੜਾ, ਉਹ ਸਿੱਖ ਨਹੀਂ ਹਨ, ਆਪ ਸਿੱਖੀ ਦੀ ਦਾਤ ਬਖਸ਼ੋ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਰੁੱਠ ਕੇ ਕਿਰਪਾ ਦੇ ਘਰ ਵਿੱਚ ਆ ਕੇ ਬੇਨਤੀ ਕੀਤੀ ਸੀ, ਕਹਿੰਦੇ, ਹੇ ਬੇਟੀ, ਹੇ ਪੁੱਤਰੀ, ਚਿੰਤਾ ਨਾ ਕਰ, ਤੇਰੇ ਪੋਤਰੇ ਪੜਪੋਤਰੇ ਤਾਂ ਸਾਡੀ ਸੇਵਾ ਕਰਨਗੇ। ਦਸਵੇਂ ਜਾਮੇ ਦੇ ਵਿੱਚ ਜਦੋਂ ਅਸੀਂ ਆਵਾਂਗੇ, ਤੇਰੇ ਪੋਤਰੇ ਪੜਪੋਤਰਿਆਂ ਤੱਕ ਸਿੱਖੀ ਜਾਵੇਗੀ, ਉਹ ਸਾਡੀ ਸੇਵਾ ਕਰਨਗੇ। ਗੁਰੂ ਪਿਆਰਿਓ, ਇਹ ਤਾਂ ਬੇਨਤੀ ਕੀਤੀ ਕਿਉਂਕਿ ਛੇਵੇਂ ਪਾਤਸ਼ਾਹ ਦੇ ਬਚਨਾਂ ਦੇ ਸਦਕਾ ਜਿਹੜੀ ਆਪਾਂ ਘਟਨਾ ਦਾ ਜ਼ਿਕਰ ਕਰਨ ਲੱਗੇ ਹਾਂ, ਰਾਏ ਜੋਧ ਦੇ ਪਰਿਵਾਰ ਦੇ ਵਿੱਚੋਂ ਹੀ, ਰਾਏ ਜੋਧ ਦੇ ਵੰਸ਼ ਦੇ ਵਿੱਚੋਂ ਹੀ ਚੌਧਰੀ ਸ਼ਮੀਰ, ਚੌਧਰੀ ਲਖਮੀਰ ਤੇ ਚੌਧਰੀ ਤਖਤ ਮੱਲ, ਇਹ ਤਿੰਨ ਭਾਈ ਹੋਏ, ਚੌਧਰੀ ਸ਼ਮੀਰ, ਲਖਮੀਰ ਤੇ ਤਖਤ ਮੱਲ। ਜਦੋਂ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਕਿਉਂਕਿ ਬਚਨ ਗੁਰੂ ਹਰਗੋਬਿੰਦ ਸਾਹਿਬ ਨੇ ਕੀਤੇ ਨੇ ਤੇ ਉਹ ਪੂਰੇ ਹੋਣੇ ਨੇ, ਦਸਵੇਂ ਜਾਮੇ ਦੇ ਵਿੱਚ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਵਿਚਰ ਰਹੇ ਨੇ। ਸੱਚੇ ਪਾਤਸ਼ਾਹ ਮਾਲਵੇ ਦੀ ਧਰਤੀ ਤੋਂ ਜਦੋਂ ਮਹਾਰਾਜ ਅਨੰਦਪੁਰ ਛੱਡਿਆ, ਚਮਕੌਰ ਦੀ ਜੰਗ ਹੋਈ, ਮਾਛੀਵਾੜੇ ਤੋਂ ਬਾਅਦ ਉੱਚ ਦਾ ਪੀਰ ਬਣ ਕੇ ਸਤਿਗੁਰੂ ਮਾਲਵੇ ਪਹੁੰਚੇ ਨਾ, ਤੇ ਗੁਰੂ ਪਿਆਰਿਓ, ਦੀਨਾ ਤੇ ਕਾਂਗੜ, ਵੈਸੇ ਰਾਏ ਜੋਧ ਦੀ ਜਿਹੜੀ ਔਲਾਦ ਹੈ, ਇਹਨਾਂ ਨੇ ਕਾਂਗੜ ਤੋਂ ਉੱਠ ਕੇ ਦੀਨਾ ਨਵਾਂ ਨਗਰ ਵਸਾਇਆ ਸੀ। ਇੱਥੇ ਮਹਾਰਾਜ ਨੇ ਚਰਨ ਪਾਏ ਦੀਨੇ ਦੇ ਵਿੱਚ, ਦਸਮ ਪਿਤਾ ਨੇ। ਤੇ ਜਿਹੜੀ ਆਪਾਂ ਟੂਕ ਮਾਤਰ ਬੇਨਤੀ ਕਰਨੀ ਆ, ਵੈਸੇ ਤਾਂ ਇਹਦਾ ਇਤਿਹਾਸ ਲਮੇਰਾ ਆ, ਪਰ ਆਪਾਂ ਟੂਕ ਮਾਤਰ ਇਸ ਵਿਸ਼ੇ ਨਾਲ ਸੰਬੰਧਿਤ ਹੀ ਬੇਨਤੀ ਕਰਨੀ ਆ। ਤੇ ਚੌਧਰੀ ਸ਼ਮੀਰ, ਇਹਨਾਂ ਤਿੰਨਾਂ ਭਾਈਆਂ ਨੇ ਵੈਸੇ ਤਾਂ ਸੇਵਾ ਕਰਨੀ ਮਹਾਰਾਜ ਦੀ, ਪਰ ਚੌਧਰੀ ਸ਼ਮੀਰ ਨੇ ਬੜੀ ਭਾਵਨਾ ਦੇ ਨਾਲ, ਬੜੀ ਸ਼ਰਧਾ ਦੇ ਨਾਲ ਸਤਿਗੁਰੂ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ, ਹਰ ਰੋਜ਼ ਮਹਾਰਾਜ ਦੀ ਸੇਵਾ ਕਰਨੀ। ਸਤਿਗੁਰੂ ਖੁਸ਼ ਹੋਏ ਚੌਧਰੀ ਸ਼ਮੀਰ ਤੇ। ਸਤਿਗੁਰੂ ਦੀ ਖੁਸ਼ੀ ਦੇ ਵਿੱਚ ਸਾਰੇ ਖੰਡਾਂ ਬ੍ਰਹਮੰਡਾਂ ਦੇ ਖਜ਼ਾਨੇ ਆ ਜਾਂਦੇ ਨੇ ਗੁਰੂ ਪਿਆਰਿਓ। ਸਤਿਗੁਰੂ ਦੀ ਖੁਸ਼ੀ ਔਖੀ ਮਿਲਦੀ ਹੈ, ਪਰ ਜੇ ਗੁਰੂ ਤਰੁੱਠ ਪਵੇ, ਬਾਣੀ ਦਾ ਬਚਨ ਹੈ, ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਇਆਲ ਨਾ ਕਬਹੂ ਚੂਰੀਐ। ਇਸੇ ਪਾਵਨ ਬਾਣੀ ਦੇ ਸ਼ਲੋਕ ਅੰਦਰ ਹੀ ਗੁਰੂ ਪਿਆਰਿਓ, ਇਸੇ ਸ਼ਬਦ ਦੇ ਅੰਦਰ ਹੀ ਮਹਾਰਾਜ ਕਹਿੰਦੇ, ਸਤਿਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ, ਸਤਿਗੁਰ ਹੋਏ ਦਇਆਲ ਤਾਂ ਸੱਚ ਸਮਾਈਐ। 9 ਨਿਧੀਆਂ, 18 ਸਿੱਧੀਆਂ, ਹਰ ਤਰ੍ਹਾਂ ਦਾ ਖਜ਼ਾਨਾ ਮਿਲ ਜਾਂਦਾ ਜੇ ਗੁਰੂ ਮਿਹਰਬਾਨ ਹੋ ਜੇ, ਗੁਰੂ ਕਿਰਪਾ ਕਰ ਦੇਵੇ ਤਾਂ। ਇਸ ਲਈ ਸਤਿਗੁਰੂ ਮਹਾਰਾਜ ਦਾ ਇੱਕ ਬਚਨ ਹੋਰ ਹੈ, ਜਾਮ ਗੁਰੂ ਹੋਏ ਵੱਲ ਧਨੈ ਕਿਆ ਗਾਰਵ ਦੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਲੱਖਾਂ ਬਾਹਾਂ ਵੀ ਬੰਦੇ ਦਾ ਨੁਕਸਾਨ ਕਰਨਾ ਚਾਹਣ, ਕੱਲਾ ਗੁਰੂ ਵੱਲ ਹੋਵੇ ਨਾ, ਲੱਖਾਂ ਬਾਹਾਂ ਵੀ ਬੰਦੇ ਦਾ ਕੁਝ ਨਹੀਂ ਵਿਗਾੜ ਸਕਦੀਆਂ। ਇਹ ਹੈ ਗੁਰੂ ਦੀ ਗ੍ਰੇਸ, ਗੁਰੂ ਦੀ ਕਿਰਪਾ, ਗੁਰੂ ਦੀ ਮਇਆ। ਸੋ ਚੌਧਰੀ ਸ਼ਮੀਰ ਨੇ ਸੇਵਾ ਕਰਨੀ ਤੇ ਸਤਿਗੁਰਾਂ ਨੇ ਨਾ ਸੱਚੇ ਪਾਤਸ਼ਾਹ ਦਇਆ ਦੇ ਘਰ ਵਿੱਚ ਆ ਕੇ ਪੁੱਛਣ ਲੱਗੇ, ਸ਼ਮੀਰ ਮੰਗੋ ਕੀ ਮੰਗਦੇ ਹੋ? ਅਸੀਂ ਤੁਹਾਡੇ ਤੇ ਬੜੇ ਤਰੁੱਠੇ ਹਾਂ, ਖੁਸ਼ ਹੋਏ ਹਾਂ ਤੁਹਾਡੀ ਸੇਵਾ ਤੋਂ, ਮੰਗੋ ਕੀ ਮੰਗਦੇ ਹੋ? ਚੌਧਰੀ ਸ਼ਮੀਰ ਨੇ ਮਹਾਰਾਜ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ 84 ਦਾ ਗੇੜਾ ਖਤਮ ਕਰ ਦਿਓ। ਲੱਖ 84 ਭ੍ਰਮਤਿਆਂ ਦੁਲੱਭ ਜਨਮ ਪਾਇਓਏ, ਨਾਨਕ ਨਾਮ ਸੰਭਾਲ ਤੂੰ ਸੋ ਦਿਨ ਨੇੜਾ ਆਇਓ। ਮਹਾਰਾਜ 84 ਦਾ ਗੇੜਾ ਖਤਮ ਕਰ ਦਿਓ, ਜੰਮਣਾ ਮਰਨਾ ਕੱਟ ਦਿਓ ਤੇ ਸਦੀਵੀ ਸਦਾ ਲਈ ਇਸ ਅੰਦਰ ਬੈਠੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ ਦਿਓ। ਪਾਤਸ਼ਾਹ ਚੁੱਪ ਕਰ ਗਏ। ਫਿਰ ਕੁਝ ਦਿਨ ਇਸੇ ਤਰ੍ਹਾਂ ਸੇਵਾ ਕਰਦੇ ਰਹੇ ਭਾਈ ਸ਼ਮੀਰ। ਸਤਿਗੁਰੂ ਨੇ ਫਿਰ ਇੱਕ ਦਿਨ ਕਿਰਪਾ ਦੇ ਘਰ ਵਿੱਚ ਆ ਕੇ ਪੁੱਛਿਆ, ਸ਼ਮੀਰ ਅਸੀਂ ਤੇਰੀ ਸੇਵਾ ਤੋਂ ਬੜੇ ਖੁਸ਼ ਹੋਏ ਹਾਂ, ਮੰਗੋ ਕੀ ਮੰਗਦੇ ਹੋ? ਕਹਿੰਦਾ, ਮਹਾਰਾਜ ਜੰਮਣ ਮਰਨ ਦਾ ਗੇੜਾ ਕੱਟ ਦਿਓ, ਹੋਰ ਕੁਝ ਨਹੀਂ ਚਾਹੀਦਾ, ਆਵਾਗਮਨ ਦਾ ਚੱਕਰ ਖਤਮ ਹੋ ਜੇ ਸੱਚੇ ਪਾਤਸ਼ਾਹ। ਭਾਈ ਸ਼ਮੀਰ ਨੂੰ ਕਹਿਣ ਲੱਗੇ, ਮਹਾਰਾਜ ਭਾਈ ਸੰਤੋਖ ਸਿੰਘ ਜੀ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ ਲਿਖਿਆ ਹੈ, ਕਹਿੰਦੇ ਵੀ ਸ਼ਮੀਰ, ਤੂੰ ਮੰਗ ਉਹ ਮੰਗ ਰਿਹਾ ਆ, ਪਰ ਇਸ ਮੰਗ ਦੇ ਵਿੱਚ ਜਿਹੜਾ ਆ ਇਹ ਤੈਨੂੰ ਦੇਣਾ ਬੜਾ ਔਖਾ, ਕਿਉਂਕਿ ਤੇਰੇ ਬੜੇ ਜਨਮ ਹੋਣੇ ਨੇ ਅਜੇ ਇਸ ਸੰਸਾਰ ਦੇ ਅੰਦਰ। ਅੱਗੋਂ ਸ਼ਮੀਰ ਬੋਲਿਆ, ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਅੱਗੇ ਕਿਹੜੇ ਜਨਮ ਮਰਨ, ਜੇ ਗੁਰੂ ਚਾਹੇ ਤਾਂ ਕੀ ਨਹੀਂ ਕਰ ਸਕਦਾ। ਚੁੱਪ ਕਰ ਗਏ ਮਹਾਰਾਜ ਸੱਚੇ ਪਾਤਸ਼ਾਹ। ਕਹਿੰਦਾ, ਮਹਾਰਾਜ ਤੁਸੀਂ ਸਮਰੱਥ ਹੋ, ਸਭ ਕੁਝ ਕਰਨ ਕਰਾਉਣ ਵਾਲੇ ਹੋ। ਗੁਰੂ ਪਿਆਰਿਓ, ਫਿਰ ਕੁਝ ਦਿਨ ਬੀਤੇ, ਫਿਰ ਮਹਾਰਾਜ ਪੁੱਛਣ ਲੱਗੇ, ਸ਼ਮੀਰ ਮੰਗੋ ਕੀ ਮੰਗਦੇ ਹੋ? ਤਿੰਨ ਵਾਰ ਪੁੱਛਿਆ, ਵਾਰ-ਵਾਰ ਕੁਝ ਦਿਨਾਂ ਦੇ ਫਰਕ ਨਾਲ। ਤੇ ਸ਼ਮੀਰ ਅੱਗੋਂ ਭਾਈ ਸ਼ਮੀਰ ਉਸੇ ਤਰ੍ਹਾਂ ਹੀ ਬੇਨਤੀਆਂ ਕਰਦਾ ਰਿਹਾ, ਮਹਾਰਾਜ ਜੀ ਕੁਝ ਨਹੀਂ ਚਾਹੀਦਾ ਹੋਰ, ਜੰਮਣਾ ਮਰਨਾ ਕੱਟ ਦਿਓ, ਖਤਮ ਹੋ ਜੇ ਜੰਮਣਾ ਮਰਨਾ, ਆਵਾਗਮਨ ਦਾ ਚੱਕਰ ਖਤਮ ਹੋ ਜੇ। ਸਤਿਗੁਰੂ ਜਿੱਦੇ ਤੀਜੀ ਵਾਰ ਪੁੱਛਿਆ ਤੇ ਜਦੋਂ ਭਾਈ ਸ਼ਮੀਰ ਨੇ ਉਹੀ ਉੱਤਰ ਦਿੱਤਾ, ਉਹੀ ਮੰਗ ਰੱਖੀ, ਤਾਂ ਸਾਹਿਬ ਜੀ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਚੰਗਾ ਭਾਈ ਸਵੇਰੇ ਆਉਣਾ। ਸ਼ਮੀਰ ਭਾਈ ਗੁਰੂ ਪਿਆਰਿਓ ਘਰੇ ਜਾ ਕੇ ਸੌਂ ਗਿਆ। ਰਾਤ ਜਿਹੜੀ ਹੈ ਸਾਰੀ ਰਾਤ ਸੁਪਨਿਆਂ ਦੇ ਵਿੱਚ ਹੀ ਲੰਘ ਗਈ। ਸੁਪਨਾ ਵੀ ਕੀ ਆਉਂਦਾ ਆ ਵੀ ਕਦੇ ਕੁਝ ਬਣ ਗਿਆ, ਕਦੇ ਕੁਝ ਬਣ ਗਿਆ, ਮਤਲਬ 84 ਦਾ ਗੇੜਾ ਜਿਹੜਾ ਆ ਨਾ, ਵੀ ਬੜੇ ਜਨਮ ਉਹਦੇ ਹੋਣੇ ਸੀ, ਸਰੀਰ ਧਾਰਨ ਕਰਨਾ ਸੀ ਉਹਨੇ, ਤੇ ਉਹ ਨਾ ਕਦੇ ਕਿਰਲਾ ਬਣ ਗਿਆ, ਕਦੇ ਸੱਪ ਬਣ ਗਿਆ, ਕਦੇ ਕਾਂ ਬਣ ਗਿਆ, ਕਦੇ ਗਿਰਝ ਬਣ ਗਿਆ। ਐਦਾਂ ਦੇ ਨਾ ਕਈ ਪਸ਼ੂਆਂ ਦੇ, ਪੰਛੀਆਂ ਦੇ, ਕੀੜਿਆਂ ਮਕੌੜਿਆਂ ਦੇ ਸਰੀਰ ਧਾਰਨ ਕਰਦਾ ਰਿਹਾ। ਸੁਪਨਾ ਵੇਖਦਾ ਪਿਆ, ਰਾਤ ਨੂੰ ਸੁੱਤਾ ਪਿਆ ਸੁਪਨਾ। ਤੇ ਬਾਣੀ ਦਾ ਬਚਨ ਹੈ ਨਾ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਮਨ ਚਿੰਦੇ ਪਦਾਰਥ ਮਿਲਦੇ ਨੇ ਗੁਰੂ ਦੀ ਸੇਵਾ ਕੀਤਿਆਂ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਇਦਾਂ ਮੰਗਦਾ ਰਿਹਾ ਤੇ ਮਹਾਰਾਜ ਤਰੁੱਠੇ। ਸੁਪਨੇ ਦੇ ਵਿੱਚ ਨਾ ਸਾਰੀ ਰਾਤ ਪਸ਼ੂ ਪੰਛੀ ਕੀੜੇ ਮਕੌੜੇ ਕਦੇ ਕੁਝ ਕਦੇ ਕੁਝ ਬਣਦਾ ਰਿਹਾ, ਬਣਦਾ ਰਿਹਾ। ਅਖੀਰ ਤੇ ਨਾ ਇਹਦਾ ਜਿਹੜਾ ਜਨਮ ਹੋਇਆ, ਮਨੁੱਖਾ ਦੇਹੀ ਮਿਲੀ ਇਹਨੂੰ ਅਖੀਰ ਤੇ, ਸੁਪਨੇ ਦੇ ਅਖੀਰ ਵਿੱਚ। ਉਦੋਂ ਪਹਿਲਾਂ ਸਾਰੇ ਪਸ਼ੂ ਪੰਛੀ ਬਣਿਆ ਤੇ ਅਖੀਰ ਦੇ ਵਿੱਚ ਨਾ ਮਨੁੱਖਾ ਜਨਮ ਧਾਰਨ ਕੀਤਾ, ਮਨੁੱਖਾ ਦੇਹੀ ਮਿਲੀ ਤੇ ਗਰੀਬੀ ਬੜੀ ਆ ਘਰ ਦੇ ਵਿੱਚ। ਗੁਰੂ ਪਿਆਰਿਓ, ਜਵਾਨ ਹੋਇਆ, ਮਾਪਿਆਂ ਨੇ ਵਿਆਹਤਾ, ਸੁਪਨਾ ਆ ਰਿਹਾ ਆ।
ਵਿਆਹ ਦਿੱਤਾ ਤੇ ਪਰਿਵਾਰ ਹੋ ਗਿਆ, ਬੱਚੇ ਹੋ ਗਏ, ਪਰਿਵਾਰ ਵੱਧ ਗਿਆ, ਪਰ ਗਰੀਬੀ ਬੜੀ ਹੈ। ਘਰੇ ਖਾਣ ਨੂੰ ਕੁਝ ਨਹੀਂ ਤੇ ਬੱਚੇ ਕੁਝ ਖਾਣ ਨੂੰ ਮੰਗਦੇ ਨੇ, ਭੁੱਖੇ ਨੇ ਢਿੱਡੋਂ। ਬੱਚਿਆਂ ਨੂੰ, ਪਰਿਵਾਰ ਨੂੰ ਨਾਲ ਲੈ ਕੇ ਤੇ ਜੰਗਲ 'ਚ ਚਲਾ ਗਿਆ ਤੇ ਉੱਥੇ ਨਾ ਪੀਲੂ ਤੋੜ ਤੋੜ ਕੇ ਬੱਚਿਆਂ ਨੂੰ ਦਿੰਦਾ ਆ, ਪੀਲੂ ਤੋੜ ਤੋੜ ਕੇ ਬੱਚਿਆਂ ਨੂੰ ਦੇ ਰਿਹਾ ਆ, ਨਾਲੇ ਆਪ ਖਾ ਰਿਹਾ ਆ। ਤੇ ਦਰਖਤ ਤੇ ਚੜ੍ਹ ਗਿਆ ਆ ਤੇ ਇੱਕ ਟਾਹਣੀ ਤੇ ਪੈਰ ਰੱਖਿਆ ਗਿਆ, ਕਮਜ਼ੋਰ ਟਾਹਣੀ ਸੀ, ਪੈਰ ਰੱਖਿਆ ਤੇ ਉਹ ਟੁੱਟ ਗਈ, ਥੱਲੇ ਡਿੱਗ ਪਿਆ। ਜਦੋਂ ਥੱਲੇ ਡਿੱਗਿਆ ਤਾਂ ਗੁਰੂ ਪਿਆਰਿਓ ਸੁਪਨਾ ਵੀ ਟੁੱਟ ਗਿਆ। ਸੁਪਨਾ ਸੀ ਨਾ ਉਹ ਤਾਂ, ਅਸਲੀਅਤ ਵਿੱਚ ਤਾਂ ਮਨੁੱਖਾ ਦੇਹੀ ਹੈ ਕੋਲ। ਉਹ ਸੁਪਨਾ ਵੇਖ ਰਿਹਾ ਰਾਤ ਨੂੰ, ਸੁਪਨੇ ਵਿੱਚ ਕਦੀ ਕੋਈ ਪਸ਼ੂ ਬਣਿਆ, ਕਦੀ ਕੋਈ ਪੰਛੀ ਬਣਿਆ, ਕਦੇ ਕੋਈ ਕੀੜਾ ਮਕੌੜਾ ਬਣਿਆ, ਫਿਰ ਮਨੁੱਖਾ ਦੇਹੀ ਮਿਲੀ। ਇਹ ਸੁਪਨਾ ਸੀ, ਸੁਪਨਾ ਟੁੱਟ ਗਿਆ। ਪਰ ਬੜਾ ਪਰੇਸ਼ਾਨ ਹੈ, ਬੜਾ ਉਦਾਸ ਹੈ ਵੀ ਇਹ ਕੀ ਰਾਤ ਵਾਲਾ ਸੁਪਨਾ ਸਾਰਾ ਚੇਤੇ ਹੈ। ਤੇ ਸਵੇਰ ਹੋਈ ਤੇ ਅੰਮ੍ਰਿਤ ਵੇਲੇ ਜਾਗਿਆ ਤੇ ਇਸ਼ਨਾਨ ਪਾਣ, ਪਹਿਲਾਂ ਕਿਰਿਆ ਕਰਮ ਕੀਤੀ, ਫਿਰ ਇਸ਼ਨਾਨ ਪਾਣ ਕਰਨ ਤੋਂ ਪਹਿਲਾਂ ਦਾਤਨ ਕਰਨ ਲੱਗਾ ਤੇ ਬੜਾ ਹੈਰਾਨ ਹੋਇਆ ਵੀ ਦੰਦਾਂ ਵਿੱਚ ਉਹ ਪੀਲੂ ਦੀਆਂ ਛਿੱਲੜਾਂ ਫਸੀਆਂ ਨੇ ਜਿਹੜੀਆਂ ਸੁਪਨੇ ਵਿੱਚ ਪੀਲੂ ਖਾਧੇ ਸੀ। ਬੜਾ ਹੈਰਾਨ ਹੋ ਗਿਆ ਹੋਰ ਵੀ, ਵੀ ਅਸਲੀਅਤ ਵਿੱਚ ਤਾਂ ਪੀਲੂ ਖਾਧੇ ਨਹੀਂ, ਇਹ ਤਾਂ ਖਾਧੇ ਹੀ ਸੁਪਨੇ 'ਚ। ਹੈਰਾਨ ਹੋਇਆ। ਚਲੋ ਇਸ਼ਨਾਨ ਪਾਣ ਕਰਕੇ ਸਤਿਗੁਰਾਂ ਦੇ ਕੋਲ ਪਹੁੰਚ ਗਿਆ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਕੋਲੇ। ਅੰਮ੍ਰਿਤ ਵੇਲਾ ਲੰਘਿਆ, ਸਵੇਰ ਹੋਈ, ਜਦੋਂ ਦਿਨ ਚੜ੍ਹਿਆ ਪਾਤਸ਼ਾਹ ਬੋਲਣ ਪੁੱਛਣ ਲੱਗੇ, ਆਓ ਸ਼ਮੀਰ ਭਾਈ, ਬੜਾ ਉਦਾਸ ਹੈ, ਬੜਾ ਚਿੰਤਾਤੁਰ ਹੈ, ਤੇਰਾ ਭਲਾ ਹੋਵੇ, ਆਨੰਦ ਮਾਣੋ, ਤੇਰਾ ਭਲਾ ਕਰ ਦਿੱਤਾ, ਪਰ ਤੂੰ ਦੁਖੀ ਕਿਉਂ ਹੈ? ਹੱਥ ਜੋੜੇ ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰੋ, ਰਾਤ ਜੋ ਕੁਝ ਬੀਤਿਆ ਮੈਨੂੰ ਅਸਲੀਅਤ ਦੱਸੋ, ਇਹਦਾ ਮਤਲਬ ਕੀ ਹੈ? ਸਤਿਗੁਰੂ ਕਿਰਪਾ ਕਰੋ, ਇਹ ਪਹੇਲੀ ਸਮਝਾਓ ਵੀ ਰਾਤ ਸਾਰੀ ਰਾਤ ਹੀ ਮਹਾਰਾਜ ਜੰਮਣ ਮਰਨ ਦੇ ਚੱਕਰ 'ਚ ਪਿਆ ਰਿਹਾ, ਕਿਰਪਾ ਕਰਕੇ ਦੱਸੋ ਇਹ ਬਾਤ ਕੀ ਹੈ, ਸਮਝ ਦੇਵੋ। ਸਤਿਗੁਰੂ ਕਹਿੰਦੇ, ਭਾਈ ਆਪੇ ਤਾਂ ਮੰਗਦਾ ਸੀ 84 ਕੱਟੋ, 84 ਕੱਟੋ, ਆਵਾਗੌਣ ਕੱਟੋ, ਜੰਮਣਾ ਮਰਨਾ ਕੱਟੋ, ਉਹੀ ਕੱਟਿਆ ਹੈ। ਮਹਾਰਾਜ ਕਹਿੰਦੇ, ਸ਼ਮੀਰ ਇੰਨੇ ਜਨਮ ਤੇਰੇ ਸੁਪਨੇ ਵਿੱਚ ਹੋਣੇ ਸੀ, ਵਾਹਿਗੁਰੂ ਜੀ ਇੰਨੇ ਜਨਮ ਤੇਰੇ ਅਸਲੀਅਤ ਵਿੱਚ ਹੋਣੇ ਸੀ, ਜਿਹੜੇ ਕਿਉਂਕਿ ਪਰਮੇਸ਼ਰ ਦੀ ਕਰਨੀ ਨੂੰ ਗੁਰੂ ਬਦਲ ਦਿੰਦਾ ਆ, ਉਹ ਵਰਤਦਾ ਵੀ ਹੈ ਪਰ ਬਦਲ ਵੀ ਦਿੰਦਾ ਆ, ਦੋਨੋਂ ਗੱਲਾਂ ਹੋ ਜਾਂਦੀਆਂ ਨੇ। ਬਾਣੀ ਜਿਵੇਂ ਕਹਿੰਦੀ ਨਾ, ਲਿਖਿਆ ਹੋਇਆ ਲੇਖ ਵੀ ਭਗਾ ਦਿੰਦਾ ਆ ਗੁਰੂ ਤੇ ਬਦਲ ਵੀ ਦਿੰਦਾ ਆ, ਕੱਟ ਵੀ ਦਿੰਦਾ ਆ। ਹੁਣ ਕਿੱਥੇ ਗੁਰੂ ਪਿਆਰਿਓ ਅਸਲੀਅਤ 'ਚ ਜਨਮ ਹੋਣੇ ਸੀ, ਕਿੱਥੇ ਸੁਪਨੇ ਵਿੱਚ ਵਿਖਾ ਦਿੱਤੇ, ਵਿਖਾ ਵੀ ਦਿੱਤੇ ਤੇ ਕੱਟ ਵੀ ਦਿੱਤੇ। ਜਿਵੇਂ ਨਾ ਜੀ ਦਾਸ ਬੜੀ ਵਾਰੀ ਬੇਨਤੀ ਕਰਦਾ, ਜਿਵੇਂ ਆਪਾਂ ਕੋਈ ਗੁਰੂ ਪਿਆਰੀ ਸਾਧ ਸੰਗਤ ਜੀ ਕੋਈ ਵੇਖ ਰਹੇ ਆ ਕੁਝ, ਟੀਵੀ ਤੇ, ਮੋਬਾਈਲ ਤੇ ਕੁਝ ਵੀ ਵੇਖ ਰਹੇ ਹਾਂ, ਆਪਾਂ ਨੂੰ ਉਹ ਚੀਜ਼ ਨਹੀਂ ਪਸੰਦ ਤੇ ਆਪਾਂ ਉਹਨੂੰ ਤੇਜ਼ ਕਰਕੇ ਲੰਘਾ ਦਿੰਦੇ ਹਾਂ। ਜਦੋਂ ਉਹਨੂੰ ਤੇਜ਼ ਕਰਕੇ ਲੰਘਾ ਦਿੱਤਾ ਤੇ ਉਸ ਤੋਂ ਬਾਅਦ ਫਿਰ ਉਹ ਕੀ ਹੈ, ਉਹ ਲੰਘ ਵੀ ਗਿਆ ਪਰ ਵੇਖਿਆ ਵੀ ਨਹੀਂ। ਇਸੇ ਤਰ੍ਹਾਂ ਹੀ ਸਤਿਗੁਰੂ ਹੈ, ਉਹ ਕਰਮ ਭੁਗਾਉਂਦਾ ਵੀ ਹੈ, ਜੋ ਪਰਮੇਸ਼ਰ ਨੇ ਲਿਖਤ ਪਾਈ ਹੈ ਉਹਨੂੰ ਬਦਲ ਵੀ ਦਿੰਦਾ ਹੈ। ਹੁਣ ਸੱਚੇ ਪਾਤਸ਼ਾਹ ਕਹਿਣ ਲੱਗੇ, ਸ਼ਮੀਰ, ਹੁਣ ਤੇਰਾ ਕੋਈ ਜੰਮਣ ਮਰਨ ਦਾ ਚੱਕਰ ਵਿੱਚ ਤੂੰ ਨਹੀਂ ਪਏਗਾ, ਹੁਣ ਤੇਰਾ ਕੋਈ ਵੀ ਭਵਜਲ ਵਿੱਚ ਜਨਮ ਨਹੀਂ ਹੋਵੇਗਾ, ਤੇਰਾ ਸਾਰਾ ਕੁਝ ਤੈਨੂੰ ਵਿਖਾ ਦਿੱਤਾ, ਇਹ ਤੇਰਾ ਅਖੀਰਲਾ ਜਨਮ ਹੈ, ਇਸ ਤੋਂ ਬਾਅਦ ਤੈਨੂੰ ਜਿਹੜੀ ਹੈ ਸਾਡੇ ਚਰਨਾਂ ਵਿੱਚ ਨਿਵਾਸ ਮਿਲੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਭਾਈ ਸ਼ਮੀਰ ਜਿੰਨਾ ਚਿਰ ਸਰੀਰ ਵਿੱਚ ਰਿਹਾ, ਉਹਨਾਂ ਅੰਮ੍ਰਿਤ ਛਕ ਕੇ ਨਾਮ ਦੀ ਕਮਾਈ ਕੀਤੀ, ਜਿਉਂਦਿਆਂ ਮੁਕਤੀ ਪ੍ਰਾਪਤ ਕੀਤੀ ਤੇ ਜੰਮਣਾ ਮਰਨਾ ਤਾਂ ਸਤਿਗੁਰੂ ਨੇ ਪਹਿਲਾਂ ਹੀ ਬੰਦ ਖਲਾਸੀ ਕਰ ਦਿੱਤੀ। ਇਹ ਹੈ ਦਾਸ ਨੇ ਜੋ ਅੱਜ ਆਪਾਂ ਇਸ ਵੀਡੀਓ ਵਿੱਚ ਜ਼ਿਕਰ ਕੀਤਾ ਨਾ ਜੀ, ਇਹੀ ਬੇਨਤੀ ਵੀ ਗੁਰੂ ਦੀ ਸ਼ਰਨ ਬਹੁਤ ਸੁਖਦਾਈ ਹੈ। ਗੁਰੂ ਦੀ ਸ਼ਰਨ ਲੈਣੀ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਸੁਖਦਾਈ ਹੈ ਗੁਰੂ ਦੀ ਸ਼ਰਨ। ਇਸ ਲਈ ਗੁਰੂ ਵਾਲੇ ਬਣੀਏ, ਨਾਮ ਜਪੀਏ, ਅੰਮ੍ਰਿਤ ਵੇਲਾ ਸਾਂਭੀਏ, ਬੰਦਗੀ ਕਰੀਏ, ਨਾਮ ਦੀ ਕਮਾਈ ਕਰੀਏ, ਇਹੀ ਮਨੁੱਖਾ ਦੇਹੀ ਦੀ ਅਸਲੀ ਪ੍ਰਾਪਤੀ ਹੈ ਗੁਰੂ ਪਿਆਰਿਓ। ਇਸ ਲਈ ਅੱਜ ਆਪਾਂ ਵੈਸੇ ਤਾਂ ਬੇਅੰਤ ਇਤਿਹਾਸ ਹੈ ਇਸ ਦੇ ਸੰਬੰਧਿਤ, ਪਰ ਸਿਰਫ ਇੱਕ ਸਾਖੀ ਲੈ ਕੇ ਤੇ ਕੁਝ ਗੁਰਬਾਣੀ ਦੇ ਪ੍ਰਮਾਣ ਲੈ ਕੇ ਆਪਾਂ ਇਹ ਬੇਨਤੀ ਸਾਂਝੀ ਕੀਤੀ ਹੈ ਵੀ ਸਤਿਗੁਰੂ ਦੀ ਕਿਰਪਾ ਕਰਮ ਬਦਲਦੀ ਹੈ। ਸਤਿਗੁਰੂ ਦੀ ਕਿਰਪਾ, ਹੁਣ ਜਿਵੇਂ ਬਾਣੀ 'ਚ ਬਚਨ ਆਉਂਦਾ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਮੰਨ ਲਓ ਦੁੱਖ ਸਾਨੂੰ ਆਪਣੇ ਪੂਰਬਲੇ ਕੀਤੇ ਹੋਏ ਕਿਸੇ ਕਰਮ ਕਰਕੇ ਮਿਲਣਾ ਆ, ਤੇ ਜੇ ਗੁਰੂ ਕੋਲੇ ਸਮਰੱਥਾ ਨਾ ਹੋਵੇ ਤੇ ਫਿਰ ਦੁੱਖ ਭੰਜਨ ਕਿਵੇਂ ਕਰ ਸਕਦਾ ਹੈ ਗੁਰੂ, ਦੁੱਖ ਦਾ ਨਾਸ਼ ਕਿਵੇਂ ਕਰ ਸਕਦਾ ਹੈ? ਪਰ ਦੁੱਖਾਂ ਦਾ ਨਾਸ਼ ਹੁੰਦਾ ਆ ਗੁਰੂ ਦੀ ਕਿਰਪਾ ਦੇ ਨਾਲ। ਇਸ ਲਈ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਕਰਮ ਬਦਲ ਦਿੰਦਾ ਆ, ਗੁਰੂ 'ਚ ਬੜੀ ਸਮਰੱਥਾ ਆ। ਨਾਨਕ ਸੋਧੇ ਸਿਮਰਤ ਬੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਗੁਰੂ ਤੇ ਪਾਰ ਬ੍ਰਹਮ ਪਰਮੇਸ਼ਰ ਵਿੱਚ ਕੋਈ ਭੇਤ ਨਹੀਂ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਬੁਲਾਓ ਫਤਿਹ ਗੁਰੂ ਪਿਆਰੀ ਸਾਧ ਸੰਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।